ਹੁਣ ਜਿਹੜੀ ਤਿੰਨ ਤਰ੍ਹਾਂ ਦੀ ਸਜ਼ਾ ਵਾ, ਇੱਕ ਹੈਗੀ ਆ ਉਮਰ ਕੈਦ, ਇੱਕ ਹੈਗੀ ਆ ਐਕਚੁਅਲ ਸਜ਼ਾ। ਜਿਹੜੀ ਉਮਰ ਕੈਦ ਵੀ ਅੱਗੇ ਤਿੰਨ ਤਰ੍ਹਾਂ ਦੀ, ਇੱਕ ਸਧਾਰਨ, ਇੱਕ ਬਾਮੁਸ਼ੱਕਤ ਤੇ ਇੱਕ ਉਮਰ ਭਰ। ਉਮਰ ਕੈਦ ਦਾ ਅਸਲ ਮਤਲਬ ਆ ਕਿ ਸਾਰੀ ਉਮਰ। ਅੱਗੇ ਸਟੇਟ ਨੇ ਰੂਲ ਬਣਾ ਲਿਆ, ਜਿਵੇਂ ਮੈਂ ਦੱਸਿਆ, 10+2, 12+4, 14+6। ਹੁਣ ਸਾਡੇ ਬੰਦੀ ਸੀ ਨਾਭੇ ਜੇਲ੍ਹ 'ਚ, ਮੈਨੂੰ ਵੀ ਥੋੜ੍ਹਾ ਜਿਹਾ ਨਾਭੇ ਜੇਲ੍ਹ 'ਚ ਜਾਣਾ ਪਿਆ। ਉੱਥੇ ਉਹ ਆਂਹਦੇ ਸਾਨੂੰ ਮਾਫੀ ਨਹੀਂ ਮਿਲਦੀ। ਅਸੀਂ ਜਾ ਕੇ ਜਦੋਂ ਡਿਉਢੀ ਵਿੱਚ ਜਾ ਕੇ ਉਹ ਮਾਫੀਆਂ ਦੇ ਆਰਡਰ ਪੜ੍ਹੇ ਤੇ ਉੱਥੇ ਸਪਸ਼ਟ ਲਿਖਿਆ ਹੁੰਦਾ ਸੀ, ਬਾਦਲ ਦੀ ਸਰਕਾਰ ਦੇ ਟਾਈਮ ਦੀ ਮੈਂ ਗੱਲ ਕਰਨਾ, ਉਹਨੇ ਲਿਖਿਆ ਸੀ ਕਿ ਟਾਡਾ ਐਕਟ ਵਾਲਿਆਂ ਨੂੰ ਮਾਫੀ ਨਹੀਂ। ਹੁਣ ਇੱਕ ਸਾਨੂੰ ਕੁੰਡੀ ਲੱਭ ਗਈ। ਉਹ ਕੁੰਡੀ ਕੀ ਸੀ ਕਿ ਜਿਹਦੀ ਸੈਂਟਰਲ ਐਕਟ ਦੇ ਤਹਿਤ ਸੈਂਟਰਲ ਏਜੰਸੀ ਨੇ ਤਫਤੀਸ਼ ਕੀਤੀ ਆ, ਉਹਨੂੰ ਮਾਫੀ ਨਹੀਂ। ਹੁਣ ਐਕਟ ਸੈਂਟਰਲ ਸੀ, ਤਫਤੀਸ਼ ਪੰਜਾਬ ਪੁਲਿਸ ਨੇ ਕੀਤੀ ਸੀ। ਉਹ ਇੱਕ ਮੈਂ ਖੁਦ ਆਪ ਹੀ, ਦਲਜੀਤ ਸਿੰਘ ਹੁਣੀ ਵੀ ਉੱਥੇ ਹੀ ਜੇਲ੍ਹ ਦੇ ਵਿੱਚ, ਮੈਂ ਇੱਕ ਡਰਾਫਟ ਕੀਤੀ ਐਪਲੀਕੇਸ਼ਨ, ਇੱਕ ਭੇਜਤੀ ਆਈਜੀ ਦੱਤੇ ਨੂੰ, ਇੱਕ ਜਸਟਿਸ ਬੈਂਸ ਨੂੰ ਭੇਜ ਦਿੱਤੀ ਤੇ ਇੱਕ ਜਿਹੜੇ ਅੰਦਰ ਬੰਦੀ ਸੀ ਉਹਨਾਂ ਨੂੰ ਦੇ ਦਿੱਤੀ। ਜਦੋਂ ਉਹਦੇ ਉੱਤੇ ਉਹ ਅੱਗੇ ਲੱਗ ਗਈ, ਉਹਦੇ ਉੱਤੇ ਸਾਰੇ ਜਿੰਨੇ ਬੰਦੀ ਸਿੰਘ ਸੀ ਉਹਨਾਂ ਦੀ ਪੈਂਡਿੰਗ ਸਾਰੀ ਜਿਹੜੀ ਸਰਕਾਰੀ ਮਾਫੀ ਉਹਨਾਂ ਨੂੰ ਮਿਲ ਗਈ, ਉਹਨਾਂ ਦੇ ਨਕਸ਼ੇ ਤੁਰ ਪਏ ਤੇ ਉਹ 2 ਮਹੀਨਿਆਂ ਦੇ ਵਿੱਚ ਵਿੱਚ ਰਿਹਾਅ ਹੋ ਗਏ। ਹੁਣ ਅੱਗੇ ਰਿਹਾਈ ਦੀ ਪ੍ਰਕਿਰਿਆ ਬੜੀ ਔਖੀ ਬਣਾ ਦਿੱਤੀ ਆ। ਜਿੱਥੇ ਤੇ ਪੁਲਿਸ ਵਾਲਿਆਂ ਨੂੰ ਸਜ਼ਾ ਹੁੰਦੀ ਆ, ਇੱਕ ਐਸਐਸਪੀ ਪ੍ਰਿਤਪਾਲ ਵਿਰਕ ਸੀ, ਉਹਨੂੰ ਸਜ਼ਾ ਹੋਈ 10 ਸਾਲ, ਪਰ ਉਹਦੀ ਰਿਹਾਈ ਜੇਲ੍ਹ ਦੇ ਡੀਜੀਪੀ ਨੇ ਵੀ, ਪੁਲਿਸ ਦੇ ਡੀਜੀਪੀ ਨੇ ਵੀ, ਹੋਮ ਸੈਕਟਰੀ ਨੇ ਵੀ, ਡੀਸੀ ਨੇ ਵੀ, ਐਸਐਸਪੀ ਨੇ ਵੀ ਸਿਫਾਰਸ਼ ਕਰ ਦਿੱਤੀ, ਕਿਉਂਕਿ ਜਿਹੜੀ ਸੰਵਿਧਾਨ ਦੀ ਧਾਰਾ 72 ਆ, ਉਹਦੇ ਤਹਿਤ ਰਿਹਾਈਆਂ ਕਰਨੀਆਂ ਹੁੰਦੀਆਂ ਗਵਰਨਰ ਨੇ, ਤੇ ਜਿਹੜੀ, ਨਹੀਂ, 72 ਦੇ ਤਹਿਤ ਕਰਨੀਆਂ ਹੁੰਦੀਆਂ ਰਾਸ਼ਟਰਪਤੀ ਨੇ ਤੇ 161 ਦੇ ਤਹਿਤ ਕਰਨੀਆਂ ਹੁੰਦੀਆਂ ਗਵਰਨਰ ਨੇ। ਹੁਣ ਜਿੱਥੇ ਸਾਡਿਆਂ ਦੀ ਗੱਲ ਆਉਂਦੀ ਆ, ਉੱਥੇ ਤੇ ਕਹਿ ਦਿੰਦੇ ਆ ਕਿ ਲਾਅ ਐਂਡ ਆਰਡਰ ਨੂੰ ਖਤਰਾ ਜੇ ਬਾਹਰ ਆ ਜੇ। ਤੇ ਇੱਕ ਆਰਡਰ ਆ ਗਿਆ, ਇੱਕ ਆਰਡਰ ਆ ਗਿਆ, ਬੜੇ ਚਿਰ ਦੀ ਰਿਟ ਪੈਂਡਿੰਗ ਸੀ ਕਿ ਜਿਨ੍ਹਾਂ ਦੇ ਨਕਸ਼ੇ ਨੂੰ ਤੁਰੇ ਨੂੰ 6 ਮਹੀਨੇ ਤੋਂ ਉੱਪਰ ਹੋ ਗਿਆ ਤੇ ਸਰਕਾਰ ਨੇ ਫੈਸਲਾ ਨਹੀਂ ਲਿਆ, ਉਹਨਾਂ ਸਾਰਿਆਂ ਨੂੰ ਹੀ ਪੱਕੀ ਬੇਲ ਦਿੱਤੀ ਜਾਏ। ਉਹਦੇ ਵਿੱਚ ਸਾਡੇ ਵੀ ਆ ਗਏ ਕੁਝ ਤਿੰਨ, ਤੇ ਉਹਦੇ ਨਾਲ ਹਜ਼ਾਰਾਂ ਨੂੰ ਹੀ ਪੈ ਗਿਆ, ਮਦਦ ਮਿਲ ਗਈ ਉਹਨਾਂ ਨੂੰ, ਉਹ ਸਾਰੇ ਰਿਹਾਅ ਹੋ ਗਏ। ਹੁਣ ਖਾਲਸਾ ਜੀ, ਇੱਥੇ ਕੀ ਆ? ਉਮਰ ਕੈਦ ਹੋਈ ਪੁਲਿਸ ਅਫਸਰਾਂ ਨੂੰ, ਇੱਕ ਸੀ ਹਰਿੰਦਰ ਸਿੰਘ, ਰਵਿੰਦਰ ਕੁਮਾਰ, ਬ੍ਰਿਜ ਲਾਲ ਤੇ ਓਂਕਾਰ ਸਿੰਘ। 29 ਨਵੰਬਰ 2014 ਨੂੰ ਪਟਿਆਲਾ CBI ਅਦਾਲਤ ਵੱਲੋਂ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ। ਤੇ ਉਹਨਾਂ ਸਜ਼ਾ ਕਿੰਨੀ ਕਿੰਨੀ ਕੱਟੀ? ਕਿਸੇ ਨੇ 2 ਸਾਲ 4 ਮਹੀਨੇ ਤੇ 6 ਦਿਨ, ਕਿਸੇ ਨੇ 2 ਸਾਲ 5 ਮਹੀਨੇ ਤੇ 1 ਦਿਨ, ਕਿਸੇ ਨੇ 1 ਸਾਲ 11 ਮਹੀਨੇ ਤੇ 7 ਦਿਨ। ਇੰਨੀ ਸਜ਼ਾ ਪੂਰੀ ਕੀਤੀ ਗਈ, ਉਹਨਾਂ ਨੂੰ ਰਿਹਾਅ ਕਰ ਦਿੱਤਾ ਗਿਆ। ਇਹ ਬੇਕਦਰੀ ਨਹੀਂ? ਇੱਕ ਪਾਸੇ ਬੇਨਿਆਂ ਨਹੀਂ, ਵਿਤਕਰਾ ਨਹੀਂ? ਇੱਕ ਪਾਸੇ ਜਿਹੜੇ ਕਾਤਲ ਨੇ, ਕਿਉਂਕਿ ਉਹਨਾਂ ਨੂੰ ਸਟੇਟ ਹੀਰੋ ਸਮਝਦੀ ਆ, ਉਹ ਸਟੇਟ ਦੇ ਹੀਰੋ ਨੇ, ਉਹਨਾਂ ਨੇ ਸਿੱਖਾਂ ਦਾ ਕਤਲੇਆਮ ਕੀਤਾ। ਤੇ ਦੂਜੇ ਪਾਸੇ ਕੀ ਸੀ, ਭਾਈ ਕੇਹਰ ਸਿੰਘ ਦੇ ਉੱਤੇ ਇੱਕ ਵੀ ਗਵਾਹ ਨੇ ਸਜ਼ਾ ਵਾਸਤੇ ਗਵਾਹੀ ਨਹੀਂ ਦਿੱਤੀ। ਭੁੱਲਰ ਦੇ ਉੱਤੇ ਕੀ ਸੀ? ਮੇਰਾ ਖਿਆਲ 300 ਤੇ ਕਿੰਨੇ ਕਿ 100 ਤੇ ਕਿੰਨੇ 56 ਗਵਾਹ ਹਨ, ਇੱਕ ਵੀ ਗਵਾਹ ਨੇ ਉਹਦੀ ਗਵਾਹੀ ਉਹਦੇ ਵਿਰੁੱਧ ਨਹੀਂ ਦਿੱਤੀ। ਤੇ ਜਿਹੜਾ ਆ ਟਾਡਾ ਐਕਟ ਆ, ਉਹਦੇ ਵਿੱਚ ਇੱਕ ਕਾਲਾ ਕਾਨੂੰਨ ਬਣਾ ਲਿਆ, ਕਾਲਾ ਇੱਕ ਨਿਯਮ ਬਣਾ ਲਿਆ ਭਈ ਭਾਵੇਂ ਅੰਗੂਠਾ ਲਾ ਲਓ ਦਸਤਖਤ ਕਰਨ ਵਾਲੇ ਬੰਦੇ ਦਾ, ਤੇ ਭਾਵੇਂ ਦਬਾਅ ਪਾ ਕੇ ਜਿਵੇਂ ਮਰਜ਼ੀ। ਤੇ ਵਕੀਲਾਂ ਨੇ, ਕਈ ਵਕੀਲ ਜਿਹੜੇ ਆ ਉਹ ਨਜ਼ਰ ਨਹੀਂ ਆਉਂਦੇ। ਜੇ ਤੇ ਅਕਿਊਜ਼ਡ ਆਪ ਸਿਆਣਾ ਵਾ ਤੇ ਉਹ ਵੇਖ ਲੈਂਦਾ ਕਿ ਸਾਈਨ ਮੇਰੇ ਆ ਕਿ ਇਹਨਾਂ ਆਪੇ ਕੀਤੇ ਆ, ਉੱਥੇ ਗੱਲ ਹੋਰ ਬਣ ਜਾਂਦੀ ਆ। ਤੇ ਜਿੱਥੇ ਨਹੀਂ ਵੇਖਿਆ ਜਾਂਦਾ, ਉੱਥੇ ਉਹਦੇ ਦਸਤਖਤ ਵੀ, ਦਸਤਖਤਾਂ ਦੀ ਥਾਂ ਤੇ ਅੰਗੂਠਾ ਲਵਾ ਲਿਆ। ਇੱਕ ਵੀ ਗਵਾਹ ਉਹਦੇ ਵਿਰੁੱਧ ਨਹੀਂ ਭੁਗਤਿਆ, ਉਹਨੂੰ ਫਾਂਸੀ ਦੀ ਸਜ਼ਾ। ਇਹ ਸਾਰਾ ਵਿਤਕਰਾ ਤੇ ਬੇਕਦਰੀ ਆ। ਸਾਡੇ ਬੰਦੀ ਸਿੰਘ 25-25, 30-30 ਸਾਲ ਸਜ਼ਾ ਕੱਟ ਚੁੱਕੇ ਨੇ। ਕਿਸੇ ਦੀ ਵੀ ਸਜ਼ਾ ਦੇ ਉੱਤੇ ਜਿਹਨੂੰ ਲਾਈਫ ਕੱਢਣੀ, ਪੂਰੀ ਉਮਰ ਭਰ ਰਹਿਣਾ ਹੁੰਦਾ ਨਾ ਜੇਲ੍ਹ ਦੇ ਵਿੱਚ। ਉਹ ਇੱਕ ਕੇਸ ਇੱਥੇ ਅੰਮ੍ਰਿਤਸਰ ਸੀ ਪਿਆਰਾ ਸਿੰਘ ਐਂਡ ਪਾਰਟੀ ਦਾ, ਕਿਉਂਕਿ ਉਹਨਾਂ ਨੇ ਖਾੜਕੂ ਸਿੰਘ, ਜਗੀਰ ਸਿੰਘ ਦੇ ਪਰਿਵਾਰ ਦੇ 18 ਜੀ ਮਾਰ ਦਿੱਤੇ ਸੀ ਇੱਕ ਵਿਆਹ ਸਮਾਗਮ ਦੇ ਵਿੱਚ। ਪੁਲਿਸ ਦਾ ਉਹ ਕੈਟ ਸੀ, ਪੁਲਿਸ ਦੇ ਹਥਿਆਰ ਸੀ, ਮਾਰਤੇ। ਉਹਨਾਂ ਦੇ ਆਰਡਰ 'ਚ ਲਿਖਿਆ ਐਕਸਟੈਂਡ ਟੂ ਡੈਥ। ਸਾਡੇ ਕਿਸੇ ਵੀ ਬੰਦੀ ਸਿੰਘ ਦੇ ਐਕਸਟੈਂਡ ਟੂ ਡੈਥ ਨਹੀਂ ਲਿਖਿਆ, ਲਾਈਫ ਇੰਪ੍ਰਿਜ਼ਨਮੈਂਟ ਆ। ਹੁਣ ਸਾਨੂੰ ਕਰਨਾ ਕੀ ਚਾਹੀਦਾ? ਤਰਲੇ ਨਹੀਂ ਲੈਣੇ ਚਾਹੀਦੇ। ਹੁਣ ਮੈਂ ਇੱਕ ਖਾਸ ਤੌਰ ਤੇ ਅਪੀਲ ਕਰਾਂਗਾ ਜਥੇਦਾਰ ਹਵਾਰਾ ਨੂੰ, ਮਾਵਾਂ ਤੇ ਸਾਰਿਆਂ ਦੀਆਂ ਮਰ ਗਈਆਂ, ਰੋਂਦੀਆਂ ਮਰ ਗਈਆਂ, ਕਈਆਂ ਦੀਆਂ ਲਾਸ਼ਾਂ ਵੀ ਨਹੀਂ ਮਿਲੀਆਂ ਪੁੱਤਾਂ ਦੀਆਂ। ਤੇ ਜੇ ਪਰੋਲ ਲੈਣੀ ਆ ਤੇ ਵਿਦ ਗਾਰਡ ਲੈ ਲੈਣੀ ਚਾਹੀਦੀ ਆ। ਇਹ ਨਹੀਂ ਕਿ ਪਰੋਲ ਮਿਲਦੀ ਨਹੀਂ, ਚਾਹੇ ਰੌਲਾ ਪਾਈਏ, ਨਹੀਂ ਕਰਨਾ ਸਾਡੇ ਨਾਲ ਕਾਨੂੰਨ ਅਨੁਸਾਰ ਨਿਆਂ ਕਿਸੇ ਨੇ, ਭਾਵੇਂ ਬਣਦਾ ਹੀ ਆ।
ਭਾਵੇਂ ਹੋਰ ਕੋਈ, ਭਾਵੇਂ ਅੰਮ੍ਰਿਤਪਾਲ ਹੋਏ, ਭਾਵੇਂ ਕੋਈ ਹੋਏ। ਕਿੱਥੇ ਲਿਖਿਆ ਕਿ ਤੀਜੀ ਟਰਮ ਦੇ ਵਿੱਚ ਵੀ NSA ਲਾ ਦਿਓ? ਜੇ ਉਹ 'ਤੇ ਜਿਹੜਾ ਕੇਸ ਹੈ ਉਹ ਚਲਾਓ, ਕੋਰਟ ਦੇ ਵਿੱਚ ਪੇਸ਼ ਕਰੋ, ਜੋ ਕਰਨਾ ਕਰੋ, ਟਰਾਇਲ ਚੱਲੇ, ਜੱਜ ਬੇਲ ਦੇ ਜਾਂ ਨਾ ਦੇ, ਉਹ ਗੱਲ ਵੱਖਰੀ ਆ।